ਸਟਰੀ ਪ੍ਰੈਸ ਦੇ ਸਤਿਕਾਰਯੋਗ ਨਮਾਇंदे ਪ੍ਰਿੰਟ মিডিਆ ਐਜਵਲ ਐਜ਼ ਇਲੈਕਟ੍ਰੋਨਿਕਸ মিডিਆ ਦੇ ਪੱਤਰਕਾਰ ਭਾਈ ਸਾਹਿਬ ਭਾਈ ਸਾਹਿਬ ਅੱਜ ਅਸੀਂ ਇੱਕ ਪਾਰਟੀ ਵੱਲੋਂ ਦਿੱਤੇ ਦਸੇ ਨਿਰਦੇਸ਼ ਮੁਤਾਬਕ ਕੀ ਸੀ ਕਰ ਰਹੇ ਹਾਂ ਮੇਰੇ ਨਾਲ ਸਦੀਪ ਸਿੰਘ ਦਾ ਜੀ ਚੇਅਰਮੈਨ ਮਾਰਕੀਟ ਕਮੇਟੀ ਮੋਢਲਾਡਾ ਸੁਹਾਸ਼ ਨਗਪਾਲ ਜੀ ਜੋ ਸਾਡੇ ਸਿੱਕਾ ਕੁਆਡਰੈਂਟ ਲਾਈਨ ਨਵੇਂ ਨਵੇਂ ਉਹ ਬੈਠੇ ਨੇ ਤੇ ਜਗਤਾਰ ਸਿੰਘ ਦਾ ਸਾਡੇ ਇਹਨਾਂ ਨੇ ਬਕਾਇਤ ਹੁਣੀ ਹੁਣੀ ਕੀਤੀ ਹੈ ਸਾਡਾ ਅੱਜ ਜਿਹੜਾ ਵਿਸ਼ਾ ਹੋਇਆ ਹੈ ਕਿ ਜਿਸ ਸੋਚ ਨਾਲ ਸਾਡੀ ਸਰਕਾਰ ਬਣੀ ਸੀ ਬਾਈ ਦੇ ਵਿੱਚ ਅਸੀਂ ਇਲੈਕਸ਼ਨ ਲੜੀ ਇਲੈਕਸ਼ਨ ਜਿੱਤੀ ਤਾਂ ਪਹਿਲੀ ਸਰਕਾਰ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਵਿਚਾਰ ਪੇਸ਼ ਕੀਤਾ ਅਰਵਿੰਦ ਕੇਜਰੀਵਾਲ ਜੀ ਦੇ ਸਹਿਯੋਗ ਦੇ ਨਾਲ ਇਹ ਅਸੀਂ ਆਪਣੇ ਸਰਕਾਰੀ ਦਫ਼ਤਰਾਂ ਵਿੱਚ ਨਾ ਤਾਂ ਆਪਣੀ ਫੋਟੋ ਲਾਵਾਂਗੇ ਨਾ ਵੀ ਹੋਰ ਕੋਈ ਫੋਟੋ ਲਾਵਾਂਗੇ ਅਸੀਂ ਸਿਰਫ ਤੇ ਸਰਵ ਸਵਾਰ ਸਿੱਧੇ ਆ ਜੇ ਭਗਤ ਸਿੰਘ ਦੀ ਤੇ ਬਾਬਾ ਸਾਹਿਬ ਡਾਕਟਰ ਮੀਤਰਾ ਦੇ ਪੁੱਤੋ ਦਾ ਮਾਂ ਦੀ ਅੱਜ ਪੰਜਾਬ ਦੇ ਹਰੇਕ ਆਫਿਸ ਦੇ ਵਿੱਚ ਲੱਗੀ ਗਈ ਇਸ ਦਾ ਮਤਲਬ ਹੈ ਵੀ ਅਸੀਂ ਭਗਤ ਸਿੰਘ ਵੀ ਸੋਚਦੇ ਨਾਲ ਚੱਲਾਂਗੇ ਇਸ ਦਾ ਮਤਲਬ ਇਹ ਹੈ ਕਿ ਅਸੀਂ ਬਾਬਾ ਸਾਹਿਬ ਮੈਡੀਕਾਰ ਦੀ ਸੋਚ ਦੇ ਨਾਲ ਚੱਲਾਂਗੇ ਇਸ ਕਰਕੇ ਕੰਮ ਕਰ ਰਹੇ ਨੇ ਦੋ ਗੱਲਾਂ ਤੇ ਅਸੀਂ ਬਹੁਤ ਜ਼ੋਰ ਦਿੱਤਾ ਜਿੱਥੇ ਅਸੀਂ ਪਿਛਤਾਚਾਰ ਖਤਮ ਕਰਨ ਵਾਸਤੇ ਇੱਕ ਕਦਮ ਉਠਾ ਰਹੇ ਹਾਂ ਉਥੇ ਨਾਲ ਦੇ ਨਾਲ ਬਾਬਾ ਸਾਹਿਬ ਦੀ ਟੀਮ ਰੌਮੜਾ ਦੀ ਇਹ ਸੋਚ ਹੈ ਉਹ ਆਮ ਆਦੀ ਪਾਰਟੀ ਨੇ ਪਾਈ ਬੱਜੀ ਆਜ਼ਾਦੀ ਮਿਲੀ ਨੂੰ 70 ਸਾਲ ਹੋ ਗਏ 75 ਸਾਲ ਤੋਂ ਸੰਵਿਧਾਨ ਲਾਗੂ ਹੋ ਗਿਆ ਹਾਈ ਕੋਰਟਾਂ ਵਿੱਚ ਕਿਸੇ ਨੇ ਵੀ ਸਰਕਾਰੀ ਵਕੀਲਾਂ ਦੇ ਵਿੱਚ ਐਸਟੀ ਐਸਟੀ ਭਾਈਚਾਰੇ ਦੀ ਭਲਾਈ ਵਾਸਤੇ ਕੋਈ ਨਹੀਂ ਪੁੱਛਿਆ 17 ਦੇ ਵਿੱਚ ਅਸੀਂ ਮੰਗ ਰੱਖੀ ਸੀ ਵਿਧਾਨ ਸਭਾ ਦੇ ਵਿੱਚ ਸਾਡੇ ਐਲੋਪੀ ਹਰਪਾਲ ਸਿੰਘ ਜੀਮਾ ਨੇ ਜ਼ੋਰਦਾਰ ਬੱਚਾਈ ਸੀ ਕਿ ਕਾਗਰਸ ਸਰਕਾਰ ਇਹ ਫੈਸਲੇ ਲਵੇ ਕਿ ਐਸਸੀ ਐਸਟੀ ਲੋਕਾਂ ਨੂੰ ਸਾਡੇ ਜਿੰਨੇ ਸਰਕਾਰੀ ਵਕੀਲ ਲੱਗਦੇ ਨੇ ਹਾਈ ਕੋਰਟਾਂ ਦੇ ਵਿੱਚ ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਪਰੰਤੂ 5 ਸਾਲ ਦਲਤ ਵਿਰੋਧੀ ਹੋਣ ਦੇ ਕਰਕੇ ਕਾਂਗਸ ਨੇ ਚਿਹਰਾ ਨੰਗਾ ਕਰ ਲਿਆ ਤੇ ਉਹਨਾਂ ਨੇ ਕਿਸੇ ਕਿਸਮ ਦੀ ਇਸ ਵਾਰੀ ਗੱਲ ਨਹੀਂ ਕੀਤੀ ਸਰਕਾਰ ਬਣੀ ਅਸੀਂ ਦੇਖਿਆ ਕਿ ਜੋ ਅਸੀਂ ਗੱਲ ਕਹੀ ਸੀ ਕਿ ਜੇਕਰ ਕਾਂਗਰਸ ਨੇ ਦਲਤ ਭਾਈਚਾਰੇ ਦੇ ਵਕੀਲਾਂ ਨੂੰ ਹਾਈ ਕੋਰਟ ਦੇ ਜੱਜ ਬਣਨ ਵਾਸਤੇ ਸੁਪਰੀਮ ਕੋਰਟ ਦੇ ਜੱਜ ਬਣਨ ਵਾਸਤੇ ਜੋ ਸਰਕਾਰੀ ਵਕੀਲ ਲਾਉਂਦੇ ਆ ਉਹਦੇ ਵਿੱਚ ਜਰੂਰੀ ਨਹੀਂ ਦਿੱਤੀ ਤਾਂ ਅਸੀਂ ਕਰਾਂਗੇ ਅਸੀਂ ਉਹ ਪੁਰਾਣਾ ਜਿਹੜਾ 17 ਦਾ ਕਾਨੂੰਨ ਸੀ ਉਹ ਜੀ ਸੋਧ ਕੀਤੀ 75 ਸਾਲ ਦੇ ਵਿੱਚੋਂ ਕਾਂਗਰਸ ਵੋਟਾਂ ਲੈਂਦੀ ਰਹੀ ਦਲਤਾਂ ਦੇ ਨਾਂ ਤੇ ਫਿਰ ਅਕਾਲੀ ਭਾਜਪਾ ਵੀ ਵੋਟਾਂ ਲੈਂਦੇ ਰਹੇ ਪਰੰਤੂ ਉਹਨਾਂ ਨੇ ਦਲਤਾਂ ਦੀ ਇਸ ਮੰਗ ਦਾ ਕਦੇ ਵੀ ਸਮਰਥਨ ਨਹੀਂ ਕੀਤਾ ਕਿਸ ਨੇ ਸੋਚਿਆ ਨਹੀਂ ਸੋਚਿਆ ਕਿ ਦਲਤਾਂ ਦੇ ਬੱਚਿਆਂ ਨੂੰ ਵੀ ਚੰਗੀ ਪੋਸਟਾਂ ਦੇਣੇ ਚਾਹੀਦੀਆਂ ਹਨ ਸਿਰਫ ਤੀਜੇ ਚੌਥੇ ਦਰਜੇ ਦੇ ਵਿੱਚ ਦੰਦੇ ਰਹੇ ਨਿਆਹ ਪ੍ਰਣਾਲੀ ਵਿੱਚ ਰੱਖਵਾ ਕਰਨ ਦੀ ਉਹਨਾਂ ਨੇ ਕੋਈ ਪ੍ਰਵਾਹ ਨਹੀਂ ਕੀਤੀ ਸਰਕਾਰ ਆਉਣ ਤੇ ਸ੍ਰੀ ਅਰਵਿੰਦ ਕੇਜਰੀਵਾੜ ਜੀ ਸਾਡੇ ਸੁਪਰੀਮੋ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਵਾਂਸੇ ਮਾਨ ਨੇ ਹੁਕਮ ਦਿੱਤਾ ਕਿ ਸਰਕਾਰੀ ਵਕੀਲਾਂ ਦੇ ਵਿੱਚ ਜਿਹੜੀਆਂ ਅਸਾਮੀਆਂ ਨੇ ਉਹਨਾਂ ਵਿੱਚ ਜਰਵੇਸ਼ਨ ਦਾ ਪ੍ਰਬੰਧ ਕੀਤਾ ਜਾਵੇ ਦਾ 17 ਨੰਬਰ ਦਾ ਐਕਟ ਬਣਿਆ ਸੀ ਉਹਦੇ ਵਿੱਚ ਕੁਝ ਖਾਮੀਆਂ ਸੀਆਂ ਉਹ ਐਕਟ ਦੇ ਵਿੱਚ ਜਦੋਂ ਜੇ ਲਾਗੂ ਕਰਾਂਗੇ ਤਾਂ ਉਹਦੇ ਵਿੱਚ ਇੱਕ ਗੱਲ ਸੀ ਆਮਦਨ ਕਿੰਨੀ ਹੋਣੀ ਚਾਹੀਦੀ ਹੈ ਇੱਕ ਸੀ ਐਡਵੋਕੇਟ ਜਨਰਲ ਸੀਨੀਅਰ ਦੂਜਾ ਸੀ ਭਤੀਜ ਕੈਡੋਕੇਟ ਜਨਰਲ ਤੀਜਾ ਸੀ ਸੀਨੀਅਰ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਨਰਲ ਤੇ ਪੰਜਵਾਂ ਸੀ ਸਹਾਇਕ ਐਡਵੋਕੇਟ ਜਨਰਲ ਇਹ ਆਮ ਆਦੀ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਦਲਤਾਂ ਦੇ ਪੰਜਾਬ ਦੀਆਂ ਜਾਤੀਆਂ ਵਿੱਚ ਹੱਕ ਵਿੱਚ ਲੈ ਇੱਕ ਵੱਡਾ ਇਤਿਹਾਸਕ ਫੈਸਲਾ ਇਹ ਦਿੱਤਾ ਹੈ ਕਿ ਅਸੀਂ ਇਹਨਾਂ ਦੀ ਆਮਦਨ ਦੇ ਵਿੱਚ ਵੱਡੀ ਪੱਧਰ ਤੇ ਅਸੀਂ ਸੋਧ ਕਰਾਂਗੇ ਕਿਉਂਕਿ ਪਹਿਲਾਂ ਆਮਦਨ ਇਹ ਨਹੀਂ ਹੁੰਦੀ ਸੀ ਬੰਦਾ ਉੱਤੇ ਨਹੀਂ ਜਾਂਦਾ ਸੀ ਹੁਣ ਅਸੀਂ ਕੀ ਕੀਤਾ ਸੋਧ ਕਰਕੇ ਜਿਹੜੀ ਕੈਬਨਿਟ ਹੋਈ ਉਹਦੇ ਵਿੱਚ ਸੀਨੀਅਰ ਐਡਵੋਕੇਟ ਜਨਰਲ ਦੇ ਅਹੁਦੇ ਲਈ ਇਹ ਆਮਦਨ 20 ਲੱਖ ਸਾਲਾਨਾ ਹੋਣੀ ਚਾਹੀਦੀ ਸੀ ਉਹ ਅਸੀਂ 10 ਲੱਖ ਜਿਹੜੀ 15 ਲੱਖ ਰੁਪਏ ਹੈਗੀ ਸੀ ਪਹਿਲਾਂ ਉਹ 7.5 ਲੱਖ ਜਿਹੜੀ ਸੀਨੀਅਰ ਡਿਪਟੀ ਐਡਵੋਕੇਟ ਜਰਨਲਿਸ 10 ਲੱਖ ਰੁਪਏ ਆਮਦਨ ਸੀ ਉਹ 5 ਲੱਖ ਕਰਤੀ ਡਿਪਟੀ ਐਡਵੋਕੇਟ ਜਰਨਲਿਸ 7.5 ਲੱਖ ਸੀ ਉਹ 3.5 ਲੱਖ ਕਰਤੀ 3.5 ਲੱਖ ਜਿਹੜੀ ਦਾਸ ਰਹਿ ਗਿਆ ਸੀ ਉਹਦੇ ਵਾਸਤੇ ਕੋਈ ਹੋਰ ਲੋੜ ਨਹੀਂ ਕਿ ਪਹਿਲੀ ਉਹ 3.5 ਲੱਖ ਦੀ ਆਈ ਗਈ ਹੁਣ ਜਦੋਂ ਅਸੀਂ ਭਰਤੀ ਪ੍ਰਕਿਰਿਆ ਕੀਤੀ ਤਾਂ 15 ਅਸਾਮੀਆਂ ਖਾਲੀ ਰਹਿ ਗਈਆਂ ਅਸੀਂ ਇਸ ਕਰਕੇ ਕਿ ਉਹਨਾਂ ਦੀ ਆਮਦਨ ਵੱਧ ਸੀ ਆ ਉਹਨੇ ਆਮਦਨ ਵਾਲੇ ਕਈ ਬਰੀ ਦਰਜਾ ਦੇ ਵਿੱਚ ਉਹ ਵਕੀਲ ਨਹੀਂ ਹੁੰਦੇ ਉਹ ਖਾਲੀ ਰਹਿ ਗਈਆਂ ਇਸ ਤਰ੍ਹਾਂ ਦੀ ਜਿਹੜੀ ਆਮਦਨ ਕਰਦੇ ਕਰਕੇ ਜਿਹੜਾ ਵੱਡੀ ਪੱਧਰ ਤੇ ਬੈਕ ਲਾਗ ਵੱਡਦਾ ਸੀ ਉਹਨੂੰ ਖਤਮ ਕਰਨ ਵਾਸਤੇ ਇੱਕ ਇਤਿਹਾਸਕ ਫੈਸਲਾ ਅਸੀਂ ਕੀਤਾ ਸੋ ਅੱਜ ਅਸੀਂ ਉਹਨਾਂ ਵਾਸਤੇ ਜਿਹੜੀ ਸੋਧ ਹੁਣੇ-ਹੁਣੇ ਕੈਬਨ ਦੇ ਵਿੱਚ ਪਾਸ ਕਰਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਵਕੀਲ ਬਣਨ ਵਾਸਤੇ ਦੱਤ ਜਿਹੜੇ ਸਾਡੇ ਐਸ ਸੀ ਐਸ ਟੀ ਭਰਾ ਨੇ ਵਕੀਲ ਨੇ ਉਹਨਾਂ ਨੂੰ ਰਾਹ ਪੱਧਰਾ ਹੋ ਜੂਗਾ ਕਿਉਂਕਿ ਜੇ ਉਹ ਵਕੀਲ ਬਣਨਗੇ ਸਰਕਾਰੀ ਵਕੀਲ ਬਣਨਗੇ ਉਹਨਾਂ ਵਿੱਚ ਜਰਖਸ਼ੀਦ ਹੋਊਗੀ ਤਾਂ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਜੱਜ ਵੀ ਬਣ ਸਕਦੇ ਨੇ ਸੋ ਇਸ ਕਰਕੇ ਮੈਂ ਕੇਜਰੀਵਾਲ ਸਾਹਿਬ ਦੀ ਸੋਚ ਨੂੰ ਸਲਾਮ ਕਰਦਾ ਹਾਂ ਪੰਜਾਬ ਦੇ ਮੁਕਮਤੀ ਦਾ ਧੰਨਵਾਦ ਕਰਦਾ ਕਿ ਉਹਨੇ ਪੰਜਾਬ ਦੇ ਦਲਤਾਂ ਦੇ ਬੱਚਿਆਂ ਨੂੰ ਆਪਣੀ ਦਰਦ ਦਾ ਇੱਕ ਹਿੱਸਾ ਬਣਾਇਆ ਹੁਣ ਕੋਈ ਪੋਸਟ ਬੈਕ ਲਗਦੀ ਖਾਲੀ ਨਹੀਂ ਰਹਿਣ ਦੇਵਾਂਗੇ ਸੋ ਮੈਂ ਸਮਝਦਾ ਕਿ ਸਾਰੇ ਦਲਤ ਵਕੀਲਾਂ ਵਾਸਤੇ ਵੱਡੀ ਰਾਹਤ ਮਿਲੀ ਹੈ ਉਹ ਇਸ ਯੋਗ ਬਣ ਜਾਣਗੇ ਕਿ ਘਾਟਾ ਉੰਡਣ ਦੇ ਹੁੰਦੇ ਵੀ ਉਹ ਆਪਣਾ ਜੱਜ ਬਣ ਦੀ ਯੋਗਤਾ ਪੂਰੀ ਕਰਨਗੇ ਇਹ ਵੱਡਾ ਬਦਲਾਅ ਹੈ ਮੈਂ ਸਮੂਹ ਦਸ ਦੇ ਵਕੀਲ ਭਾਈਚਾਰੇ ਵੱਲੋਂ ਸਾਡੇ ਆਸਤੀ ਕਨਵੀਨਰ ਰਵਿੰਦਰ ਕੇਜਰੀਵਾਲ ਜੀ ਦਾ ਅਤੇ ਪੰਜਾਬ ਦੇ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਮਾਦਦਲਾ ਵਿੱਚ ਲਿ带 ਕੇ ਇਸ ਜਿਹੜਾ ਆਪਾ ਬਾਪਾ ਸਾਹਿਬ ਦੀ ਸੋਚ ਨੂੰ ਮੰਨਣ ਵਾਲੇ ਲੋਕਾਂ ਨੂੰ ਉੱਪਰ ਚੱਕਣ ਦੀ ਬਹੁਤ ਵੱਡਾ ਪ੍ਰਣ ਲਗਾਇਆ